ਸਮਾਣਾ 'ਚ ਕੁਝ ਦਿਨ ਪਹਿਲਾਂ ਇੱਕ ਸੜਕ ਹਾਦਸਾ ਹੋਇਆ, ਜਿਹਦੇ ਵਿੱਚ ਛੇ ਬੱਚੇ ਜਿਹੜੇ ਵਿਦਿਆਰਥੀ ਦੇ ਪਟਿਆਲੇ ਤੋਂ ਪੜ੍ਹ ਕੇ ਆਪਣੇ ਘਰ ਪਰਤ ਰਹੇ ਤੇ ਸਮਾਣਾ ਔਰ ਡਰਾਈਵਰ ਜਿਹੜਾ ਇਨੋਵਾ ਦਾ ਸੀ, ਉਹਦੀ ਮੌਤ ਹੋਈ ਸੀ। ਉਹਨਾਂ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਕਰਨ ਦੇ ਲਈ ਅਕਾਲੀ ਦਲ ਦੇ ਜਨਰਲ ਸਕੱਤਰ ਦਲਜੀਤ ਸਿੰਘ ਚੀਮਾ ਸਮਾਣਾ ਦੇ ਵਿੱਚ ਫਤਿਹਪੁਰ ਜਿਹੜਾ ਡਰਾਈਵਰ ਸੀ ਇਨੋਵਾ ਦਾ, ਉਹਦੇ ਘਰ ਗਏ, ਉਹਦੇ ਪਰਿਵਾਰ ਨਾਲ ਸੰਵੇਦਨਾ ਪ੍ਰਗਟ ਕੀਤੀ। ਸਮਾਣਾ ਸ਼ਹਿਰ ਦੇ ਵਿੱਚ ਜੇ ਲੁੰਬਾ ਸੀ, ਉਹਨਾਂ ਦੀ ਇੱਕ ਬੇਟੀ ਸੀ, ਇਕਲੌਤੀ ਬੇਟੀ ਜਿਹੜੀ, ਉਸ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਨ ਲਈ ਪਹੁੰਚੇ ਔਰ ਸ਼ਹਿਰ ਦੇ ਜਿਹੜੇ ਹੋਰ ਬੱਚੇ ਹੈ, ਇਸ ਸੜਕ ਹਾਦਸੇ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਹੈ, ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਅਤੇ ਦਲਜੀਤ ਸਿੰਘ ਚੀਮਾ ਨੇ ਜਿਹੜਾ ਮਜੀਠਾ ਵਿਖੇ ਚੌਦਾਂ ਪੰਦਰਾਂ ਲੋਕ ਜਿਹੜੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਉਹਨਾਂ ਦੀ ਮੌਤ ਹੋਈ ਹੈ, ਉਸ 'ਤੇ ਵੀ ਦੁੱਖ ਪ੍ਰਗਟ ਕੀਤਾ ਔਰ ਸਰਕਾਰ ਤੋਂ ਮੰਗ ਕੀਤੀ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ, ਲੋਕਾਂ ਦੀ ਜ਼ਿੰਦਗੀ ਕੀਮਤੀ ਹੈ, ਉਸ ਨੂੰ ਰੋਕਣ ਦੇ ਲਈ ਸਰਕਾਰ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਹੈ। ਅਤੇ ਜਿਹੜੇ ਬਾਖੜਾ ਦਾ ਪਾਣੀ ਦਾ ਮੁੱਦਾ ਹੈ, ਉਸ 'ਤੇ ਉਹਨੇ ਸਰਕਾਰ 'ਤੇ ਹਮਲਾ ਕਰਦੇ ਕਿਹਾ ਕਿ ਸਰਕਾਰ ਹੁਣ ਸੁਪਰੀਮ ਕੋਰਟ ਜਾ ਰਹੀ ਹੈ, ਪਹਿਲੇ ਜਾਣਾ ਚਾਹੀਦਾ ਸੀ।
ਦੇਖੋ, ਪਿਛਲੇ ਦਿਨੀ ਜਿਹੜਾ ਸਮਾਣੇ ਦੇ ਵਿੱਚ ਬੱਚਿਆਂ ਦੀ ਵੈਨ ਦੇ ਨਾਲ ਹਾਦਸਾ ਹੋਇਆ, ਉਹ ਬਹੁਤ ਹੀ ਦਰਦਨਾਕ ਹਾਦਸਾ, ਕਿਉਂਕਿ ਛੇ ਬੱਚਿਆਂ ਦੀ, ਡਰਾਈਵਰ ਦੀ ਇਸ ਹਾਦਸੇ ਦੇ ਵਿੱਚ ਚਲੇ ਜਾਣਾ, ਕੁਝ ਬੱਚਿਆਂ ਦਾ ਗੰਭੀਰ ਜ਼ਖਮੀ ਹੋਣਾ, ਇਹਨੇ ਸਾਰੇ ਪੰਜਾਬ ਵਾਸਤੇ ਇੱਕ ਬਹੁਤ ਹੀ ਸਹਿਮ ਦਾ ਤੇ ਚਿੰਤਾ ਦਾ ਮਾਹੌਲ ਜਿਹੜਾ, ਅਫਸੋਸ ਦਾ, ਦੁੱਖ ਦਾ ਮਾਹੌਲ ਪੈਦਾ ਕੀਤਾ, ਕਿਉਂਕਿ ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਆ। ਇਹਨਾਂ ਪਰਿਵਾਰਾਂ ਦਾ ਤੇ ਨੁਕਸਾਨ ਹੋਇਆ ਹੀ ਹੋਇਆ, ਕਿਉਂਕਿ ਇੱਕ ਇੱਕ ਪਰਿਵਾਰ ਦੇ ਦੋ ਦੋ ਦੋਨੇ ਬੱਚੇ ਵੀ ਗਏ ਆ ਔਰ ਹਰ ਮਾਂ ਪਿਓ ਫੀਲ ਕਰਦਾ ਕਿ ਸਾਡਾ ਦਰਦ ਹੈ। ਲੇਕਿਨ ਦੁੱਖ ਹੈ ਕਿ ਇਸ ਤਰ੍ਹਾਂ ਦੇ ਦੁਖਾਂਤ ਲਗਾਤਾਰ ਵਾਪਰਦੇ ਆ, ਪਰ ਸਰਕਾਰਾਂ ਵੀ, ਅਸੀਂ ਲੋਕ ਵੀ ਇਹਨਾਂ ਤੋਂ ਸਿੱਖਣ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਬੱਚਿਆਂ ਦੀ ਗੱਡੀ ਜਿੱਥੇ ਵੀ ਜਾ ਰਹੀ ਹੋਵੇ, ਜੇ ਵਿਦੇਸ਼ਾਂ 'ਚ ਦੇਖੋ ਤੇ ਸਭ ਤੋਂ ਵੱਧ ਅਹਿਮੀਅਤ ਸਕੂਲ ਬੱਸ ਨੂੰ ਦਿੱਤੀ ਜਾਂਦੀ ਵੀ ਕੋਈ ਵੀ ਦੂਜੀ ਗੱਡੀ ਦਾ ਡਰਾਈਵਰ ਅਣਗਹਿਲੀ ਨਹੀਂ ਕਰਦਾ, ਸਿਰਫ ਇੰਨਾ ਦੇਖ ਕੇ ਕਿ ਅੱਗੇ ਸਕੂਲ ਦੀ ਬੱਸ ਆ। ਔਰ ਕਾਨੂੰਨ ਵੀ ਇੰਨੇ ਸਖਤ ਆ ਕਿ ਜੇ ਕਿਤੇ ਬੱਚਿਆਂ ਨਾਲ ਹਾਦਸਾ ਹੋ ਗਿਆ ਤੇ ਸਜ਼ਾਵਾਂ ਵੀ ਬੜੀਆਂ ਸਖਤ ਨੇ। ਪਰ ਸਾਡੇ ਆ ਜਿਹੜੀ ਨਜਾਇਜ਼ ਮਾਈਨਿੰਗ ਦਾ ਧੰਦਾ, ਇਹਦੇ ਨਾਲ ਜਿਹੜੇ ਓਵਰਲੋਡ ਵੱਡੇ ਟਰੱਕ ਚੱਲਦੇ ਆ, ਅਨਟ੍ਰੇਨਡ ਜੇ ਡਰਾਈਵਰ ਆ, ਅੰਧਾ ਧੁੰਦ ਜਿਹੜੇ ਚੱਲਦੇ ਆ, ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਮੈਂ ਤਾਂ ਆਪਣੇ ਇਲਾਕੇ ਰੋਪੜ 'ਚ ਵੀ ਦੇਖਦਾ, ਹਰ ਚੌਥੇ ਦਿਨ ਵੱਡਾ ਦੁਖਾਂਤ ਵਾਪਰਿਆ ਹੁੰਦਾ।
ਤੇ ਸਰਕਾਰ ਨੂੰ ਵੀ ਇਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਟ੍ਰੈਫਿਕ ਪੁਲਿਸ ਨੂੰ ਵੀ ਇਹਨਾਂ ਚੀਜ਼ਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਗੱਡੀ ਕੋਈ ਚਲਾਏ, ਲੇਕਿਨ ਜਿਹੜਾ ਚਲਾਉਣ ਵਾਲਾ ਗੱਡੀ ਚਲਾਉਣ ਦੇ ਸਮਰੱਥ ਹੋਣਾ ਚਾਹੀਦਾ ਔਰ ਲੋਡ ਗੱਡੀਆਂ ਦਾ ਉਨਾ ਹੀ ਹੋਣਾ ਚਾਹੀਦਾ ਜਿੰਨਾ ਕੰਟਰੋਲ ਕਰ ਸਕਣ। ਗੱਡੀਆਂ ਬਹੁਤ ਵੱਡੀਆਂ ਨੇ, ਲੇਕਿਨ ਨਜਾਇਜ਼ ਧੰਦੇ ਨੇ, ਅੰਨ੍ਹੇਵਾਹ ਇੱਕੋ ਜਿਹੜੀ ਆਦਤ ਪਈ ਹੋਈ ਆ ਵੀ ਵੱਧ ਤੋਂ ਵੱਧ ਗੇੜੇ ਲਾਈਏ, ਪਰ ਇਹਦੇ ਨਾਲ ਜਿਹੜੇ ਦੁਖਾਂਤ ਵਾਪਰਦੇ ਆ ਇਹ ਕਦੀ ਵੀ ਘਾਟੇ ਸਾਡੇ ਪੂਰੇ ਨਹੀਂ ਹੋ ਸਕਦੇ। ਸੋ ਜਿਹੜੇ ਬੱਚੇ ਸਾਡੇ ਚਲੇ ਗਏ ਆ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਮੈਂ ਅਰਦਾਸ ਹਾਂ।
ਮਜੀਠੇ ਦੀ ਘਟਨਾ ਹੈ ਸਰ, ਜਿਹੜੀ ਜ਼ਹਿਰੀਲੀ ਸ਼ਰਾਬ
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਸਾਰੀ ਲੀਡਰਸ਼ਿਪ ਸਮਾਣੇ ਦੀ ਵੀ, ਪਟਿਆਲੇ ਦੀ ਵੀ, ਰਾਜੂ ਖੰਨਾ ਜੀ ਮੇਰੇ ਨਾਲ, ਜਿਹੜੇ ਮੈਂ ਪਟਿਆਲੇ ਦੇ ਪ੍ਰਧਾਨ ਸਾਹਿਬ ਨੇ ਸ਼ਹਿਰੀ ਦੇ, ਉਹ ਵੀ ਰਾਠੀ ਸਾਹਿਬ ਵੀ ਨਾਲ, ਇੱਥੇ ਦੇ ਸਾਡੇ ਜਿਹੜੇ ਹਰਿਆਊ ਸਾਹਿਬ, ਪੰਜਰਤ ਸਾਹਿਬ, ਬਾਕੀ ਸਾਡੇ ਸਾਥੀ, ਅਸੀਂ ਪਰਿਵਾਰਾਂ ਦੇ ਨਾਲ ਆਪਣਾ ਦੁੱਖ ਵੀ ਪ੍ਰਗਟ ਕਰਨ ਆਏ ਹਾਂ, ਅਰਦਾਸ ਕਰਨ ਵਾਸਤੇ ਵੀ ਆਏ ਹਾਂ, ਪਰਿਵਾਰਾਂ ਨੂੰ ਹੌਸਲਾ ਦੇਣ ਵਾਸਤੇ ਵੀ ਆਏ ਹਾਂ। ਪਰ ਜਿਹੜੀ ਅਸਲੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਕਿ ਇਹਨਾਂ ਤੋਂ ਸਭ ਸਾਨੂੰ ਸਿੱਖਣਾ ਚਾਹੀਦਾ ਔਰ ਸਰਕਾਰਾਂ ਨੂੰ ਜਾਗਣਾ ਚਾਹੀਦਾ ਤਾਂ ਜੋ ਇਹ ਦੁਖਾਂਤ ਜਿਹੜੇ ਆ ਰੋਜ਼ ਦਿਹਾੜੀ ਨਾ ਵਾਪਰਨ।
ਇੱਕ ਚੀਮਾ ਜੀ, ਕੱਲ੍ਹ ਭਵਾਨੀਗੜ੍ਹ ਹਾਦਸਾ ਹੋਇਆ, ਉਹ ਡਰਾਈਵਰ ਦਾ ਕਹਿਣਾ ਵੀ ਨੀਂਦ ਹੀ ਸਾਨੂੰ ਚੜੀ ਰਹਿੰਦੀ ਹੈ, ਕ- ਚੱਕਰ ਜ਼ਿਆਦਾ ਲੱਗ ਰਹੇ ਨੇ, ਉਹਦੇ ਕਰਕੇ ਹਾਦਸਾ ਹੋਇਆ।
ਇਹੀ ਮੈਂ ਕਹਿ ਰਿਹਾ ਨਾ ਕਿ ਇਹ ਚੀਜ਼ਾਂ ਸਟੱਡੀ ਹੋਣੀਆਂ ਚਾਹੀਦੀਆਂ। ਅਸੀਂ ਕੀ ਕਰਦੇ ਹਾਂ ਕਿ ਭੋਗ ਪੈ ਗਿਆ, ਗੱਲ ਖਤਮ ਹੋ ਗਈ, ਪਰ ਜਿਸ ਪਰਿਵਾਰ 'ਚ ਭੋਗ ਪੈਂਦਾ ਉਹ ਸਾਰੀ ਕਿੰਨੀ ਜ਼ਿੰਦਗੀ ਉਹ ਪਿੱਛੇ ਚਲਾ ਜਾਂਦਾ, ਇਹ ਸਾਨੂੰ ਭੁੱਲ ਜਾਂਦਾ। ਇਹਦੇ ਤੋਂ ਗੱਲ ਤਾਂ ਇਹ ਹੈ ਕਿ ਇੱਥੇ ਗਲਤੀ ਹੋਈ, ਉਹ ਹੋਰ ਥਾਂ ਨਹੀਂ ਹੋਣੀ ਚਾਹੀਦੀ, ਪਰ ਇਹ ਤਾਂ ਰੋਜ਼ ਹੀ ਹੁੰਦੀ ਆ। ਸਵੇਰੇ ਇੱਕ ਥਾਂ ਹੁੰਦੀ, ਦੁਪਹਿਰ ਨੂੰ ਦੂਜੇ ਥਾਂ ਹੁੰਦੀ ਹੈ। ਅੱਜ ਹੁਣ ਮਜੀਠਾ ਦੇ ਵਿੱਚ ਹੋਰ ਤਰ੍ਹਾਂ ਦੀ ਇਨਸੀਡੈਂਟ ਹੋ ਗਈ ਔਰ ਪੰਦਰਾਂ ਸੋਲਾਂ ਜਾਨਾਂ ਜਿਹੜੀਆਂ ਉਹ ਜ਼ਹਿਰੀਲੀ ਸ਼ਰਾਬ ਕਰਕੇ ਚਲੇ ਗਈਆਂ।
ਜੀ, ਜ਼ਹਿਰੀਲੀ ਸ਼ਰਾਬ ਨਾਲ।
ਹੁਣ ਦੋ ਢਾਈ ਸਾਲ ਪਹਿਲਾਂ ਵੀ ਹੋਇਆ ਸੀ ਤੇ ਸਵਾ ਕੁ ਸੌ ਉਦੋਂ ਕਾਂਗਰਸ ਦਾ ਰਾਜ ਸੀ, ਸਵਾ ਕੁ ਸੌ ਬੰਦਾ ਤਕਰੀਬਨ ਉਦੋਂ ਜਾਨ ਗਏ ਸੀ। ਉਦੋਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਹੋਈਆਂ ਸੀ, ਬੜੇ ਵੱਡੇ ਸਟੈਪ ਲਏ ਜਾਣਗੇ, ਬੜੇ ਵੱਡੇ ਨਿਯਮ ਬਣਾਏ ਜਾਣਗੇ, ਤੇ ਜੇ ਕੋਈ ਬਣਿਆ ਹੁੰਦਾ ਤੇ ਆ ਤੁਹਾਡੇ ਵੀ ਸਾਹਮਣੇ ਆ ਅੱਜ ਪੰਦਰਾਂ ਤਾਂ ਜੋ ਖਬਰ ਸੁਣੀ ਹੈ ਵੀ ਮੌਤਾਂ ਹੋ ਗਈਆਂ, ਤੇ ਹਾਲੇ ਸ਼ਾਮ ਤੱਕ ਇਹਨਾਂ ਚੀਜ਼ਾਂ ਦਾ ਪਤਾ ਕੋਈ ਨਹੀਂ ਹੁੰਦਾ। ਪਰਮਾਤਮਾ ਸੁੱਖ ਰੱਖੇ, ਅੱਗੇ ਗਿਣਤੀ ਨਾ ਵਧੇ। ਪਰ ਇਹ ਹੈ ਕਿ ਇਹਦੇ ਪਿੱਛੇ ਹੈ ਕੌਣ ਹੈ? ਇਹ ਜਦੋਂ ਅਸੀਂ ਮਾਮੂਲੀ ਜਿਹੇ ਬੰਦੇ ਫੜ ਕੇ ਤੇ ਕੇਸ ਦਰਜ ਕਰਕੇ ਕਹਾਣੀ ਖਤਮ ਕਰ ਦਿੰਦੇ ਹਾਂ, ਜਿਹੜੇ ਵੱਡੇ ਤਸਕਰ ਨੇ, ਜਿਹੜੇ ਧੰਦੇ ਚਲਾਉਂਦੇ ਆ ਪਿੱਛੇ ਨਜਾਇਜ਼ ਏਡੇ ਏਡੇ ਵੱਡੇ, ਉਹਨਾਂ ਤੱਕ ਹੱਥ ਪੈਣਾ ਚਾਹੀਦਾ ਤਾਂ ਜਾ ਕੇ ਇਹ ਚੀਜ਼ਾਂ ਕੰਟਰੋਲ ਹੋਣਗੀਆਂ।
ਠੀਕ ਹੈ sir, thank you. Cameraman B K Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.